ਅੱਜ ਅਸੀਂ ਸਾਰੇ ਜਾਣੇ ਮੇਤੀ 1 ਤਰੀਕ ਨਵਾਂ ਮਹੀਨਾ 2025 ਨੂੰ ਪੰਜਾਬ ਮੰਡੀ ਫੋਰਟ ਦੇ ਮੁਲਾਜ਼ਮ ਜੁੱਤੀ ਬੰਦੀਆਂ ਵੱਲੋਂ ਹਰ ਪੀੜਤਾ ਤੇ ਪਸ਼ਵਾਂ ਲਈ ਸੇਵਾ ਬੇਜਵਾਨ ਪਸ਼ਵਾਂ ਲਈ ਚਾਰੇ ਤੇ ਫੀਡ ਦੀ ਸੇਵਾ ਕਰ ਰਹੇ ਜਿਸ ਦੇ ਜ਼ਿਲ੍ਹਾ ਮੰਡੀ ਅਫਸਰ ਅਮਰਸਰ ਦੀ ਸਕੱਤਰ ਮਾਰਕ ਕਮੇਟੀ ਸ੍ਰੀ ਅਮਨਦੀਪ ਸਿੰਘ ਸੰਧੂ ਸਰਦਾਰ ਕਾਬਲ ਸਿੰਘ ਜੀ ਸਰਦਾਰ ਬਲਕਾਰ ਸਿੰਘ ਜੀ ਬਾਜਵਾ ਸੁਖਮਾਨ ਸਿੰਘ ਜੀ ਮਾਲ ਅਤੇ ਹੋਰ ਕਿਸਾਨ ਵੀਰ ਸਾਡੇ ਕੋ ਇੱਥੇ ਮੌਕੇ ਤੇ ਹਾਜ਼ਰ ਹਨ ਅੱਜ ਇਸ ਸਮੇਂ ਅਸੀਂ ਤਿੰਨ ਗੱਠਾਂ ਦੀਆਂ ਭੜੀਆਂ ਟਰਾਲੀਆਂ ਵਾਕ ਵਕ ਪਿੰਡਾਂ ਨੂੰ ਭੇਜ ਰਹਿਣ ਜਿਹੜੀਆਂ ਡਿਸਟ੍ਰਿਕਟ ਮੁਲਾਜ਼ਮਾਂ ਦੀ ਹਾਦੀ ਚ ਕਿਸਾਨਾਂ ਤੱਕ ਪਹੁੰਚੀਆਂ ਜਾਣਗੀਆਂ ਇਹਦੇ ਨਾਲ ਹੀ ਮੈਂ ਸਰਦਾਰ ਬਲਕਾਰ ਸਿੰਘ ਬਾਜਵਾਲ ਨੂੰ ਇਹ ਪੁੱਛਣਾ ਚਾਹਣਾ ਕਿ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਇਹ ਸੇਵਾ ਵਿੱਚ ਆਪਣਾ ਹਿੱਸਾ ਪਾ ਕੇ ਜਾਂ ਇਹ ਸੇਵਾ ਦੇ ਵਿੱਚ ਤੁਸੀਂ ਰਿਟਾਇਰ ਕਮ ਕਰੀਏ ਪੰਜਾਬ ਵੱਡੀ ਬੋਰਡ ਦੇ ਤੇ ਯੋਗਦਾਨ ਦੇ ਕੇ ਤੁਹਾਨੂੰ ਕਿੱਦਾਂ ਲੱਗ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸਮੂਹ ਪੰਜਾਬ ਮੰਡੀ ਬੋਰਡ ਮੁਲਾਜ਼ਮ ਜੁਨੀਅਨ ਜਿਹੜੀ ਕਿ ਅੰਮ੍ਰਿਤਸਰ ਜ਼ਿਲ੍ਹਾ ਦੇ ਵਿੱਚੋਂ ਵੱਖ-ਵੱਖ ਮਾਰਕ ਕਮੇਟੀਆਂ ਤੋਂ ਗ੍ਰਹੀ ਕਰਕੇ ਜੋ ਇਹ ਪ੍ਰਾਲਾ ਕਰ ਰਹੀ ਆ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਕਿ ਐਡਾ ਜਿਹੜਾ ਵੱਡਾ ਐਡਾ ਵੱਡਾ ਉਪਰਾਲਾ ਇਹ ਕਰ ਰਹੇ ਨੇ ਇਹ ਪਸ਼ੂਆਂ ਵਾਸਤੇ ਜੋ ਚਾਰੇ ਦੀ ਬਹੁਤ ਜ਼ਰੂਰਤ ਸੀ ਇਹਨਾਂ ਨੇ ਮਹਿਸੂਸ ਕੀਤੀ ਆ ਅਸੀਂ ਇਹਨਾਂ ਦੇ ਬਹੁਤ ਰਿਣੀ ਰਹਾਂਗੇ ਔਰ ਆਸ ਕਰਦੇ ਆ ਕਿ ਇਸੇ ਹੀ ਤਰ੍ਹਾਂ ਬਾਕੀ ਵੀ ਜਿਹੜੀਆਂ ਜੁਨੀਅਨ ਨੇ ਮੁਲਾਜ਼ਮ ਜੱਥੇ ਬੰਦੀਆਂ ਨੇ ਉਹ ਵੀ ਇਸੇ ਤਰ੍ਹਾਂ ਹੜਪੀਟਾਂ ਦੀ ਵੱਧ ਤੋਂ ਵੱਧ ਮਦਦ ਕਰਨ ਹਾਂ ਜੋ ਔਖੀ ਵੇਲੇ ਇਹਨਾਂ ਜਿਹੜੇ ਹਰ ਪੀੜਤ ਨੇ ਇਹਨਾਂ ਦੀ ਬਾਹ ਫੜੀ ਜਾ ਸਕੇ ਧੰਨਵਾਦ ਜੀ ਮੈਂ ਕਿਸਾਨ ਭਰਾਵਾਂ ਨਾਲ ਗੱਲ ਕਰੂੰਗਾ ਜੀ ਆਪਣੇ ਇਹ ਪਾਜੀ ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਕਿੰਨੀ ਕੁ ਮੁਸ਼ਕਲ ਹੈ ਚਾਰੇ ਦੀ ਤੇ ਤੁਹਾਨੂੰ ਇਹ ਜਦੋਂ ਇਹ ਚੀਜ਼ ਤੁਹਾਡਾ ਪ੍ਰੋਵਾਈਡ ਕਰਾ ਦਿੱਤੀ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਅੱਜ ਮੈਂ ਸਤਨਾਮ ਸਿੰਘ ਮਾਲ ਆ ਰਿਟਾਇਰਡ ਐ ਕ੍ਰੀਡਿੰਗ ਸਹਾਇਕ ਪੰਜਾਬ ਮੰਡੀ ਬੋਰਡ ਅ ਅੰਮ੍ਰਿਤਸਰ ਆ ਮੈਂ ਆਪਣੇ ਸਾਥੀਆਂ ਦਾ ਰਿਟਾਇਰ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਕੱਠਿਆਂ ਹੋ ਕੇ ਆਪਣੇ ਹਿੰਮਤ ਅਨਸਾਰ ਫੰਡ ਇਕੱਠਾ ਕਰਕੇ ਤੇ ਹੜਪੀੜਤਾ ਦੀ ਮਦਦ ਲਈ ਜੋ ਇਹ ਆਚਾਰੇ ਦੀਆਂ ਗੱਠਾਂ ਆ ਉਹ ਪ੍ਰੋਵਾਈਡ ਕੀਤੀਆਂ ਨੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਇਹ ਕਰਕੇ ਇਹ ਬਹੁਤ ਲੋੜ ਸੀ ਕਿਉਂਕਿ ਜਿਹੜੇ ਆਪਣੇ ਹੈਗੇ ਆ ਆ ਮਨੋਖਾ ਇਹ ਨਾ ਵਾਹ ਤੇ ਲੋਕਾਂ ਦੇ ਘਰਾਂ ਦੇ ਵਿੱਚ ਰੱਖਿਆ ਆ ਅਨਾਜ ਸਰਦਾ ਜਾਂਦਾ ਜਿਹੜਾ ਹੈਗਾ ਆ ਪਸ਼ੂਆਂ ਦਾ ਜਿਹੜਾ ਚਾਰਾ ਆ ਬਹੁਤ ਤੰਗੀ ਸੀ ਇਹ ਕਰਕੇ ਅਸੀਂ ਮੰਡੀ ਬੋਰਡ ਦਾ ਰਟਾਇਰ ਅਫਸਰਾਂ ਦਾ ਅਤੇ ਆਪਣੇ ਡੀਓ ਸਾਹਿਬ ਤੇ ਸੈਕਟਰੀ ਮਾਰਕੀਟ ਕਮੇਟੀ ਨਾਲਾ ਤੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਪ੍ਰਬਾਲਾ ਕੀਤਾ ਆ ਅਸੀਂ ਇਹਨਾਂ ਦੇ ਹਰ ਵੇਲੇ ਰਿਣੀ ਰਹਾਂਗੇ ਡੀਓ ਸਾਹਿਬ ਆਪਾਂ ਕਿੰਨੀਆਂ ਇਕੱਠਾ ਦੀ ਭੇਡ ਹੈ ਅੱਜ ਪਹਿਲਾਂ ਤੇ ਗੱਤ ਵੱਜ ਕੇ ਫਤਿਹ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਜਿੱਦਾਂ ਕਿ ਮੇਰੇ ਸਮੂਹ ਮਾਰਕੀਟ ਕਮੇਟੀ ਅੰਮ੍ਰਿਤਸਰ ਦੇ ਮਲਾਜ਼ਮਾਂ ਨੇ ਆਪ ਮੂਰੇ ਹੋ ਕੇ ਮੈਨੂੰ ਕਿਹਾ ਅੱਜ ਤੁਸੀਂ ਅੱਗੇ ਲੱਗੋ ਅਸੀਂ ਤੁਹਾਡਾ ਸਾਰ ਦਵਾਂਗੇ ਸਾਨੂੰ 6-7 ਦਿਨ ਹੋ ਗਏ ਜੀ ਅਸੀਂ ਲਗਾਤਾਰ ਹੀ ਹਲਕੇ ਦੇ ਵਿੱਚ ਜਿੱਦਾਂ ਰਾਮਦਾਸ ਏਰੀਆ ਜਨਾਲਾ ਏਰੀਆ ਜਿੱਥੇ ਆਪਾਂ ਪਰਿਵਾਰਾਂ 'ਚ ਜਾ ਰਹੇ ਹਾਂ ਤੇ ਅਸੀਂ ਆਪ ਦੇਖਿਆ ਵੀ ਖਾਣ ਵਾਸਤੇ ਮਨੁੱਖ ਦੇ ਤੇ ਆਮ ਜੀਵੀਆਂ ਦਾ ਵਾਸਤੇ ਤੇ ਚਲੋ ਰਾਸ਼ਨ ਬਹੁਤ ਆ ਪਰ ਚਾਰੇ ਦੀ ਬੜੀ ਕਿਲਤ ਆ ਰਹੀ ਹੈ ਜੀ ਜਿੱਦਾਂ ਡਰਾਈ ਰਾਸ਼ਨ ਦੀ ਫੀਡ ਦੀ ਫਿਰ ਅਸੀਂ ਸੋਚਿਆ ਅਸੀਂ ਅੱਗੇ ਲਾ ਕੇ ਕੱਲ ਹੀ ਪਲਾਨ ਕੀਤਾ ਫਿਰ ਇੱਥੇ ਲੋਕਲ ਗੁਰੂ ਕਾ ਬਾਗ ਸਾਡੇ ਕੋਲ ਇੱਕ ਬੰਦਾ ਆਪਾਂ ਉਹਨਾਂ ਨਾਲ ਸੰਪਰਕ ਕਰਕੇ ਤੇ ਅੱਜ ਅਸੀਂ ਤਿੰਨ ਟਰਾਲੀਆਂ ਜਿਹਦੇ ਵਿੱਚ ਇੱਕ ਕੋਟਰ ਕੋਟਰ ਜਿਆਦਾ ਕੋਟਰ ਜਿਆਦਾ ਬੇਦੀ ਛੰਨਾ ਡੇਰਾ ਮਰਾਕਾ ਬੂੜੇਵਾਲੀ ਤੇ ਮਰਾਤਪੁਰ ਪੰਜੀ ਗੁੱਜਰਬਾਰ ਤੇ ਸਾਡੇ ਕੁਝ ਕਰਮਚਾਰੀ ਜਿਹੜੇ ਰਿਟਾਇਰਡ ਹੋਏ ਸੀਗੇ ਉਹ ਇਸੇ ਪਿੰਡ ਤੋਂ ਨੇ ਇਹਨਾਂ ਪਹਿਲਾਂ ਵੀ ਅਸੀਂ ਤੂੜੀ ਦੀਆਂ ਟਰਾਲੀਆਂ ਵੰਡੀਆਂ ਅੱਜ ਫਿਰ ਇਹਨਾਂ ਨੂੰ ਅਸੀਂ ਵੱਖ-ਵੱਖ ਪਿੰਡਾਂ 'ਚ ਭੇਜ ਰਹੇ ਹਾਂ ਇਦਾਂ ਹੀ ਕੱਲ ਤੋਂ ਲਗਾਤਾਰ ਜਿੱਦਾਂ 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 ਸਾਡੇ ਜਥੇਬੰਦੀਆਂ ਸਾਡੇ ਨਾਲ ਜੁੜ ਰਹੀਆਂ ਨੇ ਅਸੀਂ ਇਹ ਜਿਹੜੀ ਪਰੰਪਰਾ ਅਗਲੇ ਪਿੰਡਾਂ 'ਚ ਵੀ ਚਲਾਵਾਂਗੇ ਕੋਸ਼ਿਸ਼ ਕਰਾਂਗੇ ਵੀ ਰੋਜ਼ ਦੀ ਇੱਕ ਜਾਂ ਦੋ ਟਰਾਲੀਆਂ ਰੋਜ਼ ਭੇਜੀ ਧੰਨਵਾਦ ਧੰਨਵਾਦ